ਇਹ ਕਿਹੜੀਆਂ 12 ਮੰਗਾਂ ਦੀ ਗੱਲ ਕਰ ਰਹੇ ਹੋ? ਤੇ ਜਦ ਕਿ ਸਰਕਾਰ ਤੋਂ ਆਪਣਾ ਗੱਲ ਤਾਂ ਆਪਾਂ ਸਰਕਾਰ ਤੋਂ ਮੰਗਾਂ ਮਨਾਉਣੀਆਂ ਨੇ, ਤੇ ਆਪਣੀ ਯੂਨੀਅਨਸ ਨੂੰ, ਫਾਰਮਰਸ ਨੂੰ ਇਸ ਤੋਂ ਕੀ ਪ੍ਰੋਬਲਮ ਹੋ ਸਕਦੀ ਹੈ?
ਜਿਹੜੀਆਂ 12 ਮੰਗਾਂ ਨੇ, ਸਾਰੀਆਂ ਹੀ ਜਾਇਜ਼ ਨੇ ਔਰ ਮੰਨੀਆਂ ਹੋਈਆਂ ਮੰਗਾਂ ਨੇ।
ਠੀਕ ਹੈ ਜੀ।
ਮੈਨੂੰ ਤਾਂ ਇਹ ਗੱਲ ਸਮਝ ਨਹੀਂ ਆਉਂਦੀ ਕਿ ਜਿਹੜੇ ਸਾਡੇ ਆਗੂ ਇਹਨਾਂ 12 ਮੰਗਾਂ ਨਾਲ ਸਹਿਮਤ ਨਹੀਂ ਹੋ ਰਹੇ, ਜਿਹੜੀਆਂ ਸਰਕਾਰ ਨੇ ਮੰਗਾਂ ਮੰਨੀਆਂ ਹੋਈਆਂ ਨੇ, ਉੱਤੇ ਸਾਡੇ ਇਹ ਪਿੱਛੇ ਬੈਠੇ ਜਿਹੜੇ ਆਗੂ ਨੇ ਸੰਯੁਕਤ ਕਿਸਾਨ ਮੋਰਚੇ ਵਾਲੇ, ਇਹਨਾਂ ਨੂੰ ਕੀ ਇਤਰਾਜ਼ ਹੋ ਸਕਦਾ? ਪੋਲੀਟੀਕਲ ਪਾਰਟੀਆਂ ਦਾ ਇੱਕ ਬਣ ਜਾਂਦਾ ਨਾ ਮਾਹੌਲ ਪਿਆ, ਕਾਂਗਰਸੀ ਆ, ਅਕਾਲੀ ਆ, ਜੇ ਉਹ। ਸਾਡੇ ਕੁਝ ਫਾਰਮਰ ਵੀ ਜਿਹੜੇ ਉਹ ਜਥੇਬੰਦੀਆਂ ਨਾਲ ਜੁੜੇ ਆ, ਉਹ ਆਪਣੇ ਆਗੂਆਂ ਦੇ ਨਾਲ ਜੁੜੇ ਹੋਏ ਆ।
ਠੀਕ ਹੈ ਜੀ।
ਉਹ ਉਸ ਲੈਵਲ ਤੱਕ ਵੀ ਸਮਝ ਨਹੀਂ ਬਣਾ ਪਾ ਰਹੇ ਕਿ ਅਸਲ ਦੇ ਵਿੱਚ ਹੋ ਕੀ ਰਿਹਾ, ਸਾਡੇ ਆਗੂ ਕਰ ਕੀ ਰਹੇ ਆ। ਉਹਨਾਂ ਦੀਆਂ ਜੋ ਪਾਲਿਸੀਆਂ ਨੇ ਉਹ ਸਰਕਾਰਾਂ ਵਾਂਗੂ ਗਲਤ ਨੇ। ਮੈਂ ਆਮ ਗੱਲ ਕਰਦਾ ਕਿ ਸਾਡੇ ਜਿਹੜੇ ਪੋਲੀਟੀਕਲ ਲੀਡਰ ਹੈ ਨਾ, ਉਹ ਜਦੋਂ ਦਿੱਲੀ ਵੱਲ ਤੋਂ ਜਾਂ ਚੰਡੀਗੜ੍ਹ ਵੱਲੋਂ ਸਾਡੇ ਵੱਲ ਨੂੰ ਮੂੰਹ ਕਰਦੇ ਆ ਨਾ, ਪੰਜਾਬ ਵੱਲ ਨੂੰ ਜਾਂ ਬਾਕੀ ਰਾਜਾਂ ਵੱਲ ਨੂੰ, ਤਾਂ ਉਹਨਾਂ ਦਾ ਚਿਹਰਾ ਕੁਝ ਹੋਰ ਹੁੰਦਾ, ਤੇ ਜਦੋਂ ਉਹ ਵਿਧਾਨ ਸਭਾ ਵੱਲ ਜਾਂ ਲੋਕ ਸਭਾ ਵੱਲ ਨੂੰ ਜਾਂਦੇ ਆ ਨਾ, ਤਾਂ ਉਹਨਾਂ ਦਾ ਚਿਹਰਾ ਸਾਡੇ ਵਿਰੁੱਧ ਹੁੰਦਾ।
ਠੀਕ ਹੈ ਜੀ।
ਉਹ ਸਾਡੇ ਵਿਰੁੱਧ ਕਰਦੇ ਆ ਇਹ ਗੱਲਾਂ। ਦੇਖੋ, ਇਨਡਾਇਰੈਕਟਲੀ ਡਾਇਰੈਕਟਲੀ ਮੈਂ ਚਲੋ ਇਹ ਗੱਲ ਨਾ ਕਵਾਂ, ਪਰ ਗੱਲ ਤਾਂ ਉਹ ਕੋਈ ਨੇੜੇ ਤੇੜੇ ਹੀ ਹੈ ਨਾ ਵੀ ਜਦੋਂ ਅਸੀਂ ਸਾਰਾ ਕੁਝ ਵੇਖਦੇ ਆ, ਮੈਂ ਜਿਹੜੀ ਪਹਿਲਾਂ ਗੱਲ ਕਹਿ ਚੁੱਕਾ ਕਿ ਦੇਖੋ, ਅਸੀਂ ਸਿੱਧਾ ਇਸ ਵੇਲੇ ਵੱਡੇ ਪੱਧਰ ਤੇ ਲੜਾਈ ਲੜ ਰਹੇ ਆ, ਆਗੂ ਮਰਨ ਲਈ ਬੈਠਾ। ਔਰ ਇਸ ਵੇਲੇ ਤਾਂ ਸਾਫ਼ ਚਾਹੀਦਾ ਹੈ ਕਿ ਉਹ ਮੈਦਾਨ ਤੇ ਆਉਣ ਵੀ ਠੀਕ ਹੈ ਯਾਰ, ਅਸੀਂ ਨਾਲ ਆ, ਸਾਡੀਆਂ ਮੰਗਾਂ ਨੇ। ਜਿਹੜੀ ਕੋਈ ਗੱਲ ਆ, ਕੱਲ ਨੂੰ ਕੋਈ ਵਲਛਣ ਇਹਨਾਂ ਦੇ ਕੋਈ ਹੈਗੇ ਵੀ ਆਹ ਚੀਜ਼ਾਂ ਦੇ ਉੱਤੇ ਲੜਨਾ ਚਾਹੀਦਾ ਵਾ, ਜੇ ਉਹ ਤੋਂ ਫਿਰ ਅਸੀਂ ਪਿੱਛੇ ਹਟਾਂਗੇ, ਫਿਰ ਤਾਂ ਗੱਲ ਹੋਈ।
ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਜਿਵੇਂ ਤੁਸੀਂ ਜਾਣਦੇ ਹੋ ਕਿ ਕਿਸਾਨਾਂ ਵੱਲੋਂ ਆਪਣੀ ਮੁਹਿੰਮ ਤੇਜ਼ ਕੀਤੀ ਜਾ ਰਹੀ ਹੈ। ਸੈਂਟਰਾਂ ਨਾਲ ਦੋ ਵਾਰ ਮੀਟਿੰਗ ਤਾਂ ਹੋ ਚੁੱਕੀ ਹੈ, ਲੇਕਿਨ ਉਹ ਬੇਨਤੀਜਾ ਰਹੀ ਹੈ, ਤੇ ਤੀਜੀ ਮੀਟਿੰਗ ਹੁਣ ਮਾਰਚ 19 ਨੂੰ ਹੋਣ ਜਾ ਰਹੀ ਹੈ, ਤੇ ਉਸ ਦੇ ਸੰਬੰਧ ਵਿੱਚ ਕਿਸਾਨਾਂ ਵੱਲੋਂ ਤਿਆਰੀਆਂ ਵੀ ਕੀਤੀਆਂ ਜਾ ਰਹੀਆਂ ਨੇ ਤੇ ਇਹ ਇੰਸ਼ੋਰ ਕੀਤਾ ਜਾ ਰਿਹਾ ਕਿ ਉਹਨਾਂ ਵਿੱਚ ਜੋ ਏਕਤਾ ਵਿੱਚ ਕਮੀ ਆ ਰਹੀ ਹੈ, ਕਾਫੀ ਯੂਨੀਅਨਸ ਬਣੀਆਂ ਹੋਈਆਂ ਨੇ ਅਤੇ ਇੱਕ ਫੋਰਮ ਤੇ ਇਕੱਠੇ ਨਹੀਂ ਹੋ ਪਾ ਰਹੇ। ਉਸ ਦੇ ਸੰਬੰਧ ਵਿੱਚ ਮੀਟਿੰਗ ਵੀ ਸੱਦੀ ਗਈ ਹੈ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਰੇ ਫਾਰਮਰ ਦੁਬਾਰਾ ਤੋਂ ਇਕੱਠੇ ਹੋ ਜਾਣ, ਤਾਂ ਕਿ ਜਿਵੇਂ ਜਦੋਂ ਦਿੱਲੀ ਮੋਰਚਾ ਕੀਤਾ ਗਿਆ ਸੀਗਾ, ਸਾਰੇ ਕਿਸਾਨ ਇਕੱਠੇ ਸਨ ਅਤੇ ਪੂਰੇ ਪੰਜਾਬ ਵੱਲੋਂ, NRI ਵੱਲੋਂ ਵੀ ਸਾਰੀ ਸਪੋਰਟ ਦਿੱਤੀ ਗਈ ਸੀ ਅਤੇ ਸਰਕਾਰ ਨੂੰ ਝੁਕਣ ਤੇ ਮਜਬੂਰ ਕਰ ਦਿੱਤਾ ਗਿਆ ਸੀ। ਇੱਥੇ ਕਿ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੇ ਵੀ ਉਸ ਸਮੇਂ ਮਾਫੀ ਮੰਗਣੀ ਪੈ ਗਈ ਸੀ। ਇਸ ਲਈ ਦੁਬਾਰਾ ਆਪਣੀ ਮੁਹਿੰਮ ਨੂੰ ਸਕਸੈਸਫੁਲ ਬਣਾਉਣ ਲਈ ਸਾਰੇ ਕਿਸਾਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦੁਬਾਰਾ ਏਕਤਾ ਕੀਤੀ ਜਾਵੇ, ਤੇ ਉਸ ਦੇ ਸੰਬੰਧ ਵਿੱਚ ਅੱਜ ਮੀਟਿੰਗ ਵੀ ਸੱਦੀ ਗਈ ਸੀਗੀ ਅਤੇ ਸੰਯੁਕਤ ਕਿਸਾਨ ਮੋਰਚਾ, ਜੋ ਨਾਨ ਪੋਲੀਟੀਕਲ ਕਿਸਾਨ ਮਜ਼ਦੂਰ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚਾ SKM ਵੱਲੋਂ, ਇਹਨਾਂ ਵੱਲੋਂ ਇਹ ਮੀਟਿੰਗ ਸੱਦੀ ਗਈ ਸੀ, ਜਿਸ ਵਿੱਚ 66 ਫਾਰਮਰਸ ਯੂਨੀਅਨ ਵੱਲੋਂ ਇਹ ਦੀ ਪ੍ਰਧਾਨਗੀ ਕਰ ਰਹੇ ਸਨ। ਲੇਕਿਨ ਮੀਟਿੰਗ ਵਿੱਚ ਦੱਸਿਆ ਜਾ ਰਿਹਾ ਕੋਈ ਸਕਸੈਸਫੁਲੀ ਕੋਈ ਏਕਤਾ ਬਣ ਨਹੀਂ ਪਾਈ। ਲੇਕਿਨ ਪੂਰੀ ਮੀਟਿੰਗ ਵਿੱਚ ਕੀ ਹੋਇਆ ਤੇ ਕੀ ਇਸ ਦੇ ਹੋਰ ਅਰਥ ਨੇ ਜਾਂ ਕਿਵੇਂ ਅੱਗੇ ਆਉਣ ਵਾਲੇ ਸਮਿਆਂ ਵਿੱਚ ਯੂਨਿਟੀ ਬਣ ਸਕਦੀ ਹੈ, ਤਾਂ ਸਾਡੇ ਨਾਲ ਸੁਖਦੇਵ ਸਿੰਘ ਭੋਜਰਾਜ, ਸੀਨੀਅਰ ਕਿਸਾਨ ਆਗੂ ਜੁੜੇ ਹੋਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭੋਜਰਾਜ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨ ਸਾਹਿਬ ਅਤੇ ਸਮੂਹ ਸੁਣਨ ਵਾਲੀਆਂ ਸਾਰੀਆਂ ਸੰਗਤਾਂ ਨੂੰ।
ਜੀ ਭੋਜਰਾਜ ਜੀ, ਅੱਜ ਕਿਸਾਨਾਂ ਵੱਲੋਂ ਮੀਟਿੰਗ ਸੱਦੀ ਗਈ ਸੀਗੀ ਤੇ ਪਹਿਲਾਂ ਵੀ ਕੋਸ਼ਿਸ਼ ਕੀਤੀ ਜਾ ਰਹੀ ਕਿ ਏਕਤਾ ਹੋ ਜਾਵੇ, ਕੀ ਏਕਤਾ ਬਣ ਪਾਈ ਹੈ ਜੀ? ਕੀ ਮੁੱਦੇ ਰਹੇ ਸੀ ਅੱਜ ਮੀਟਿੰਗ ਦੇ?
ਵੇਖੋ ਜੀ ਮਾਨ ਸਾਹਿਬ, ਏਕਤਾ ਦੀ ਗੱਲ ਤਾਂ ਜਦੋਂ ਅਸੀਂ ਪਿਛਲੇ ਸਾਲ 13 ਫਰਵਰੀ ਨੂੰ ਕੂਚ ਕੀਤਾ ਸੀ ਦਿੱਲੀ ਵੱਲ ਨੂੰ, ਬੇਸ਼ੱਕ ਰਸਤੇ ਵਿੱਚ ਕੰਧਾਂ ਕੱਢ ਕੇ ਕੰਕਰੀਟ ਦੀਆਂ ਤੇ ਬੀਜੇਪੀ ਗਵਰਨਮੈਂਟ ਨੇ ਰੋਕ ਲਿਆ। ਉਸ ਤੋਂ 3 ਮਹੀਨੇ ਪਹਿਲਾਂ ਹੀ ਅਸੀਂ ਏਕਤਾ ਲਈ ਯਤਨ ਸ਼ੁਰੂ ਕੀਤੇ ਸੀ। ਉਸ ਏਕਤਾ ਦੇ ਵਿੱਚੋਂ ਹੀ ਨਿਕਲ ਕੇ ਤੇ KMM ਮੋਰਚਾ ਸਾਹਮਣੇ ਆਇਆ।
ਠੀਕ ਹੈ ਜੀ।
ਠੀਕ ਹੈ, ਤੇ ਜਿਨ੍ਹਾਂ ਨੂੰ ਨਹੀਂ ਸੀ ਉਸ ਵੇਲੇ ਇਹ 12 ਮੰਗਾਂ ਪ੍ਰਵਾਨ ਕਹਿ ਲਓ, ਜਿਹੜੇ ਨਹੀਂ ਸੀ ਲੜਨਾ ਚਾਹੁੰਦੇ ਉਹ ਪਿੱਛੇ ਬੈਠੇ ਆ। ਹੁਣ ਅੱਜ ਹਾਲਾਤ ਜਦੋਂ ਐਵੇਂ ਦੇ ਬਣ ਗਏ ਕਿ ਲੋਕਾਂ ਨੇ ਮਜਬੂਰ ਕਰ ਦਿੱਤਾ ਇਹਨਾਂ ਆਗੂਆਂ ਨੂੰ ਏਕਤਾ ਦੀ ਗੱਲ ਚਲਾਉਣ ਵਾਸਤੇ। ਸਾਡੇ ਵੱਲੋਂ ਤਾਂ ਦਰਵਾਜ਼ੇ ਖੁੱਲੇ ਆ 24 ਘੰਟੇ।
ਠੀਕ ਹੈ ਜੀ।
ਸੋ ਮੈਂ ਜੇ ਇਹਨੂੰ ਏਕਤਾ ਨਾ ਕਹਿ ਕੇ ਕੁਝ ਇਹਨਾਂ ਆਗੂਆਂ ਵੱਲੋਂ ਆਪਣੇ ਕਾਡਰ ਨੂੰ ਬਚਾਉਣ ਵਾਸਤੇ,
ਠੀਕ ਹੈ ਜੀ,
ਇੱਕ ਇਹ ਮੁਹਿੰਮ ਇਹਨਾਂ ਨੇ ਇੱਕ ਸ਼ੁਰੂ ਕਰ ਦਿੱਤੀ ਏਕਤਾ ਦੇ ਨਾਂ ਦੇ ਉੱਤੇ ਕਿ ਅਸੀਂ ਏਕਤਾ ਕਰਨੀ ਚਾਹੁੰਦੇ ਹਾਂ।
ਠੀਕ ਹੈ ਜੀ।
ਸੋ ਏਕਤਾ ਦੇ ਪ੍ਰਤੀ ਹਾਲਾਂ ਤੱਕ ਇਹਨਾਂ ਦੀ ਨੀਅਤ ਤੇ ਨੀਤੀ ਸਪਸ਼ਟ ਨਹੀਂ
ਜੀ।
ਸਾਨੂੰ ਜਦੋਂ ਵੀ ਇਧਰੋਂ ਮੀਟਿੰਗ ਦਾ ਸੱਦਾ ਆਉਂਦਾ ਰਿਹਾ, ਅਸੀਂ ਉਦੋਂ ਹੀ ਪਹੁੰਚਦੇ ਰਹੇ ਹਾਂ। ਹੁਣ ਵੀ ਅੱਜ ਬਕਾਇਦਾ ਜਿਹੜੀ ਹੈ ਉਹ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ ਪਰ ਦੇਖੋ, ਮੀਟਿੰਗਾਂ 4 ਹੋ ਗਈਆਂ
ਜੀ। ਜੀ,
ਤੇ 4 ਮੀਟਿੰਗਾਂ ਦੇ ਵਿੱਚੋਂ ਨਿਕਲਿਆ ਕੁਝ ਵੀ ਨਹੀਂ।
ਠੀਕ ਹੈ ਜੀ।
ਤੇ ਜਦੋਂ ਪਹਿਲੀ ਗੱਲ ਤਾਂ ਜਿਹੜੀਆਂ 12 ਮੰਗਾਂ ਨੇ ਸਾਰੀਆਂ ਹੀ ਜਾਇਜ਼ ਨੇ ਔਰ ਮੰਨੀਆਂ ਹੋਈਆਂ ਮੰਗਾਂ ਨੇ।
ਜੀ ਠੀਕ ਹੈ ਜੀ।
ਮੈਨੂੰ ਤਾਂ ਇਹ ਗੱਲ ਸਮਝ ਨਹੀਂ ਆਉਂਦੀ ਕਿ ਜਿਹੜੇ ਸਾਡੇ ਆਗੂ ਇਹਨਾਂ 12 ਮੰਗਾਂ ਨਾਲ ਸਹਿਮਤ ਨਹੀਂ ਹੋ ਰਹੇ ਜਿਹੜੀਆਂ ਸਰਕਾਰ ਨੇ ਮੰਗਾਂ ਮੰਨੀਆਂ ਹੋਈਆਂ ਨੇ ਉੱਤੇ ਸਾਡੇ ਇਹ ਪਿੱਛੇ ਬੈਠੇ ਜਿਹੜੇ ਆਗੂ ਨੇ ਸੰਯੁਕਤ ਕਿਸਾਨ ਮੋਰਚੇ ਵਾਲੇ, ਇਹਨਾਂ ਨੂੰ ਕੀ ਇਤਰਾਜ਼ ਹੋ ਸਕਦਾ
ਜੀ, ਜੀ? ਇਹ ਕਿਹੜੀਆਂ 12 ਮੰਗਾਂ ਦੀ ਗੱਲ ਕਰ ਰਹੇ ਹੋ? ਤੇ ਜਦ ਕਿ ਸਰਕਾਰ ਤੋਂ ਆਪਣਾ ਗੱਲ ਤਾਂ ਆਪਾਂ ਸਰਕਾਰ ਤੋਂ ਮੰਗਾਂ ਮਨਾਉਣੀਆਂ ਨੇ, ਤੇ ਆਪਣੀ ਯੂਨੀਅਨਸ ਨੂੰ, ਫਾਰਮਰਸ ਨੂੰ ਇਸ ਤੋਂ ਕੀ ਪ੍ਰੋਬਲਮ ਹੋ ਸਕਦੀ ਹੈ?
ਦੇਖੋ, ਫਾਰਮਰਸ ਨੂੰ ਕੋਈ ਦਿੱਕਤ ਨਹੀਂ ਹੈਗੀ ਲੇਕਿਨ ਕੁਝ ਜਥੇਬੰਦੀਆਂ ਦੇ ਆਗੂਆਂ ਨੂੰ ਦਿੱਕਤ ਹੈ।
ਜੀ, ਠੀਕ ਹੈ ਜੀ।
ਕਿਉਂਕਿ ਜਿਵੇਂ ਹੁਣ ਜੇ ਗੱਲ MSP ਦੀ ਚੱਲੀ ਸੀ ਤਾਂ ਰਾਜੇਵਾਲ ਦਾ ਬਿਆਨ ਆ ਗਿਆ ਵੀ MSP 25% ਜਿਹੜੀ ਹੈਗੀ ਆ ਉਹ ਨਹੀਂ, ਹਾਲਾਂਕਿ 25% ਦੀ ਗੱਲ ਵੀ ਕਿਸੇ ਨੇ ਕੀਤੀ।
ਜੀ ਠੀਕ ਹੈ ਜੀ।
ਗੱਲ ਤਾਂ 100% ਗਰੰਟੀ ਦੀ ਕੀਤੀ ਹੈ, ਲੇਕਿਨ ਗੱਲ ਉਹਨਾਂ ਨੇ ਘੁਮਾ ਕੇ ਉਹਨਾਂ ਨੇ ਉੱਥੇ ਲਿਆ। ਗੱਲ ਇਹ ਸੀਗੀ ਕਿ 25% ਜੇਕਰ ਗਵਰਨਮੈਂਟ ਪਹਿਲ ਦੇ ਆਧਾਰ ਤੇ ਖਰੀਦਦੀ ਹੈ ਤਾਂ ਬਾਕੀ ਵੀ ਜਿਹੜੀ ਹੈ, ਕਿਉਂਕਿ ਸਾਰੀ ਗਵਰਨਮੈਂਟ ਨਹੀਂ ਖਰੀਦਦੀ, ਤਾਂ ਬਾਕੀ ਵੀ ਜਿਹੜੀ ਵਿਕੂਗੀ ਉਹ ਵੀ, ਉਹ ਤਾਂ ਇੱਕ ਸੀਗੀ ਹਵਾਲਾ ਦਿੱਤਾ ਸੀ ਉਸ ਢੰਗ ਨਾਲ ਪਰ ਉਹਨਾਂ ਉਹਨੂੰ ਗਲਤ ਢੰਗ ਨਾਲ ਪੇਸ਼ ਕੀਤਾ।
ਜੀ ਜੀ ਬਿਲਕੁਲ ਜੀ, ਜੀ, ਠੀਕ ਹੈ।
ਇੱਕ ਤਾਂ ਇਹ ਗੱਲ, ਦੂਸਰੀ ਜਦੋਂ ਪਿੱਛੇ ਵੀ ਸਾਡੇ 18 ਫਰਵਰੀ 24 ਨੂੰ ਮੀਟਿੰਗ ਸੀ ਨਾ ਜਿਸ ਦਿਨ ਉਸ ਦਿਨ ਵੀ ਆਪਣਾ ਰਾਜੇਵਾਲ ਸਾਹਿਬ ਦਾ ਬਿਆਨ ਆਉਂਦਾ ਹੈ ਕਿ ਖੇਤੀ ਕਾਨੂੰਨਾਂ ਦੀ ਗਰੰਟੀ, ਸੌਰੀ ਗਰੰਟੀ ਕਾਨੂੰਨ ਜਿਹੜੀ ਹੈ MSP ਦਾ ਗਰੰਟੀ ਕਾਨੂੰਨ, ਉਹ ਤੇ ਆਰਡੀਨੈਂਸ ਜਾਰੀ ਕਰਨ ਲੱਗੀ ਸਰਕਾਰ, ਕਿਉਂਕਿ ਅੱਗੋਂ ਚੋਣ ਜਾਬਤਾ ਲੱਗਣ ਵਾਲਾ ਤੇ ਆਰਡੀਨੈਂਸ ਤੇ ਆਨੂੰ ਆਰਡੀਨੈਂਸ ਨਹੀਂ ਪ੍ਰਵਾਨ, ਕਾਨੂੰਨ ਬਣਨਾ ਚਾਹੀਦਾ।
ਜੀ, ਜੀ ਜੀ,
ਯਾਰ ਰਾਜੇਵਾਲ ਸਾਹਿਬ, ਤੁਹਾਨੂੰ ਨਾ ਤਾਂ ਆਰਡੀਨੈਂਸ ਪ੍ਰਵਾਨ
ਜੀ,
ਤੇ ਜੇਕਰ MSP ਦੇ ਉੱਤੇ ਗਰੰਟੀ ਦੀ ਗੱਲ ਚੱਲਦੀ ਹੈ ਤੇ ਅਸੀਂ ਉਹਦੀ ਉਦਾਹਰਨ ਜਿਹੜੀ ਦੇ ਰਹੇ ਹਾਂ, ਤੁਸੀਂ ਉਹਦਾ ਬਖੇੜਾ ਖੜਾ ਕਰ ਰਹੇ ਹੋ।
ਠੀਕ ਹੈ ਜੀ।
ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਕੁਝ ਜਥੇਬੰਦੀਆਂ ਜਿਹੜੀਆਂ ਸਾਡੀਆਂ ਨੇ, ਉਹ ਨਾ ਤਾਂ MSP ਲੈ ਕੇ ਦੇਣਾ ਚਾਹੁੰਦੀਆਂ ਕਿਸਾਨਾਂ ਨੂੰ ਨਾ ਉਹ ਕਰਜ਼ ਮੁਆਫ ਕਰਾਉਣਾ ਚਾਹੁੰਦੀਆਂ ਨੇ ਤੇ ਨਾ ਹੀ ਉਹਨਾਂ ਨੂੰ ਲਾਹੇਵੰਦ ਰੇਟਾਂ ਨਾਲ ਕੋਈ ਮਤਲਬ ਹੈ।
ਜੀ, ਜੀ,
ਉਹਨਾਂ ਨੇ ਜਿਹੜੀਆਂ ਸਰਕਾਰਾਂ ਦੀਆਂ ਪਾਲਿਸੀਆਂ ਨੇ ਉਹਨਾਂ ਨੂੰ ਲਾਗੂ ਕਰਨਾ।
ਠੀਕ ਹੈ ਜੀ।
ਸੋ ਇਹ ਆਪਣਾ ਕਾਡਰ ਬਚਾਉਣ ਵਾਸਤੇ ਜਦੋਜਹਿਦ ਕਰ ਰਹੇ ਨੇ।
ਜੀ।
ਜਿਹੜਾ ਕਾਡਰ ਇਹਨਾਂ ਦਾ ਖਿਸਕ ਰਿਹਾ ਹੈ, ਜਿਹੜੀ ਤੁਸੀਂ ਗੱਲ ਕੀਤੀ ਕਿ ਕਿਸਾਨਾਂ ਨੂੰ ਕੀ ਦਿੱਕਤ ਹੋ ਸਕਦੀ, ਕਿਸਾਨਾਂ ਨੂੰ ਕੋਈ ਦਿੱਕਤ ਨਹੀਂ। ਕਿਸਾਨ ਸਮਝਦੇ ਆ ਗੱਲ ਨੂੰ, ਤਾਂ ਹੀ ਤਾਂ ਕਿਸਾਨ ਉਹਨਾਂ ਜਥੇਬੰਦੀਆਂ ਦੇ ਝੰਡੇ ਲੈ ਕੇ ਤੇ ਖਨੌਰੀ ਪਹੁੰਚ ਗਏ ਸੀ।
ਜੀ।
ਝੰਡੇ ਉਹਨਾਂ ਜਥੇਬੰਦੀਆਂ ਦੇ ਸੀ ਜਿਹੜੀਆਂ ਜਥੇਬੰਦੀਆਂ ਪਿੱਛੇ ਬੈਠੀਆਂ, ਔਰ ਉਸੇ ਚੀਜ਼ ਨੂੰ ਬਚਾਉਣ ਲਈ ਇਹਨਾਂ ਏਕਤਾ ਦੀ ਗੱਲ ਸ਼ੁਰੂ ਕਰ ਦਿੱਤੀ ਕਿ ਸਾਡਾ ਕਾਡਰ ਜਿਹੜਾ ਖੁਰਨੋਂ ਬਚ ਜਾਵੇ, ਅਸੀਂ ਕਹਾਂਗੇ ਕਿ ਅਸੀਂ ਤਾਂ ਜੀ ਏਕਤਾ ਦੀ ਗੱਲ ਕਰ ਰਹੇ ਹਾਂ, ਉਹ ਇੱਥੇ ਕਰ ਰਹੇ।
ਜੀ। ਕਿਉਂਕਿ ਭੋਜਰਾਜ ਜੀ, ਆਪਾਂ ਗੱਲ ਕਰਦੇ ਆ ਕਿ ਜਦੋਂ ਪਹਿਲਾਂ ਆਪਾਂ ਦਿੱਲੀ ਕੂਚ ਕੀਤੀ ਸੀ, ਉਦੋਂ ਸਾਰੀਆਂ ਫਾਰਮਰ ਜਥੇਬੰਦੀਆਂ ਇਕੱਠੀਆਂ ਸੀ ਤੇ ਪੰਜਾਬ ਦੇ ਪੂਰੀ ਕਹਿ ਲਓ ਹਰੇਕ ਅਮੋਵਾਨ ਤੋਂ ਆਪਾਂ ਨੂੰ ਸਪੋਰਟ ਮਿਲੀ। ਈਵਨ NRI ਸੰਗਤਾਂ ਤੋਂ ਬਹੁਤ ਜ਼ਿਆਦਾ ਸਪੋਰਟ ਮਿਲੀ ਸੀ। NRI ਖੁਦ ਉੱਥੇ ਜਾ ਕੇ ਪ੍ਰੋਟੈਸਟ ਕੀਤਾ, ਕਈ ਕਈ ਮਹੀਨੇ ਬੈਠੇ ਵੀ ਰਹੇ। ਤਾਂ ਹੁਣ ਵੀ ਦੇਖਦੇ ਹਾਂ ਆਪਾਂ ਮੀਟਿੰਗਾਂ ਲਗਾਤਾਰ ਸੈਂਟਰ ਨਾਲ ਹੋ ਰਹੀਆਂ ਨੇ, ਲੇਕਿਨ ਕੋਈ ਨਤੀਜਾ ਨਹੀਂ ਨਿਕਲ ਰਿਹਾ। ਤੇ ਦੂਜੇ ਪਾਸੇ ਨਾ ਹੀ ਆਪਾਂ ਨੂੰ ਕੋਈ ਜ਼ਿਆਦਾ ਸਪੋਰਟ ਇਸ ਵਾਰ ਕਹਿ ਲਓ ਲੋਕਾਂ ਤੋਂ ਵੀ ਮਿਲ ਰਹੀ ਆ, ਇਸੇ ਕਾਰਨ ਕਰਕੇ। ਦੂਜੀ ਗੱਲ ਇਹ ਹੈ ਕਿ ਆਪਣੀ ਫਾਰਮਰਸ ਯੂਨਿਟੀ ਵੀ ਇਕੱਠੀ ਨਹੀਂ ਹੋ ਪਾ ਰਹੀ। ਕੀ ਲੱਗਦਾ ਕਿ ਫਿਰ ਇਹਦਾ ਨੁਕਸਾਨ ਨਹੀਂ ਹੋ ਰਿਹਾ?
ਦੇਖੋ, ਸਾਡੇ ਨਾ ਜ਼ਿਆਦਾਤਰ ਹੋ ਕੀ ਗਿਆ ਮਾਹਲ ਸਾਹਿਬ ਕਿ ਜਿਵੇਂ ਪੋਲੀਟੀਕਲ ਪਾਰਟੀਆਂ ਦਾ ਇੱਕ ਬਣ ਜਾਂਦਾ ਨਾ ਮਾਹੌਲ ਪਿਆ, ਕਾਂਗਰਸੀ ਆ, ਅਕਾਲੀ ਆ, ਜੇ ਉਹ। ਸਾਡੇ ਕੁਝ ਫਾਰਮਰ ਵੀ ਜਿਹੜੇ ਉਹ ਜਥੇਬੰਦੀਆਂ ਨਾਲ ਜੁੜੇ ਆ, ਉਹ ਆਪਣੇ ਆਗੂਆਂ ਦੇ ਨਾਲ ਜੁੜੇ ਹੋਏ ਆ।
ਠੀਕ ਹੈ ਜੀ।
ਉਹ ਉਸ ਲੈਵਲ ਤੱਕ ਦੀ ਸਮਝ ਨਹੀਂ ਬਣਾ ਪਾ ਰਹੇ ਕਿ ਅਸਲ ਦੇ ਵਿੱਚ ਹੋ ਕੀ ਰਿਹਾ, ਸਾਡੇ ਆਗੂ ਕਰ ਕੀ ਰਹੇ ਆ। ਉਹਨਾਂ ਦੀਆਂ ਜੋ ਪਾਲਿਸੀਆਂ ਨੇ ਉਹ ਸਰਕਾਰਾਂ ਵਾਂਗੂ ਗਲਤ ਨੇ। ਮੈਂ ਆਮ ਗੱਲ ਕਰਦਾ ਹੁੰਦਾ ਕਿ ਸਾਡੇ ਜਿਹੜੇ ਪੋਲੀਟੀਕਲ ਲੀਡਰ ਹੈ ਨਾ, ਉਹ ਜਦੋਂ ਦਿੱਲੀ ਤੋਂ ਜਾਂ ਚੰਡੀਗੜ੍ਹ ਵੱਲੋਂ ਸਾਡੇ ਵੱਲ ਨੂੰ ਮੂੰਹ ਕਰਦੇ ਆ ਨਾ, ਪੰਜਾਬ ਵੱਲ ਨੂੰ ਜਾਂ ਬਾਕੀ ਰਾਜਾਂ ਵੱਲ ਨੂੰ, ਤਾਂ ਉਹਨਾਂ ਦਾ ਚਿਹਰਾ ਕੁਝ ਹੋਰ ਹੁੰਦਾ, ਤੇ ਜਦੋਂ ਉਹ ਵਿਧਾਨ ਸਭਾ ਵੱਲ ਜਾਂ ਲੋਕ ਸਭਾ ਵੱਲ ਨੂੰ ਜਾਂਦੇ ਆ ਨਾ, ਤਾਂ ਉਹਨਾਂ ਦਾ ਚਿਹਰਾ ਸਾਡੇ ਵਿਰੁੱਧ ਹੁੰਦਾ।
ਠੀਕ ਹੈ ਜੀ।
ਉਹ ਸਾਡੇ ਵਿਰੁੱਧ ਕਰਦੇ ਆ ਇਹ ਗੱਲਾਂ।
ਜੀ।
ਹੁਣ ਇਹ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਮਤਲਬ ਇਕੱਠੇ ਨਹੀਂ ਹੋ ਪਾ ਰਹੇ, ਉਦੋਂ ਇਕੱਠੇ ਸੀਗੇ।
ਜੀ।
ਦੇਖੋ ਮਾਹਲ ਸਾਹਿਬ, ਉਦੋਂ ਵੀ ਕਰਜ਼ ਮੁਆਫੀ ਤੇ ਇਕੱਠੇ ਨਹੀਂ ਸੀ।
ਠੀਕ ਹੈ ਜੀ।
ਉਦੋਂ ਵੀ MSP ਤੇ ਇਕੱਠੇ ਨਹੀਂ ਸੀ।
ਠੀਕ ਹੈ ਜੀ।
ਉਦੋਂ ਵੀ ਗਰੰਟੀ ਕਾਨੂੰਨਾਂ ਤੇ ਇਕੱਠੇ ਨਹੀਂ ਸੀ।
ਠੀਕ ਹੈ ਜੀ।
ਉਦੋਂ ਵੀ ਭਾਰਤ ਨੂੰ WTO ਚੋਂ ਬਾਹਰ ਕੱਢਣ ਵਾਸਤੇ ਇਕੱਠੇ ਨਹੀਂ ਸੀ। ਉਦੋਂ ਵੀ 200 ਦਿਨ ਦੇ ਰੋਜ਼ਗਾਰ ਵਾਸਤੇ ਇਕੱਠੇ ਨਹੀਂ ਸੀ। ਉਦੋਂ ਵੀ ਮਤਲਬ ਮਨਰੇਗਾ ਦੀ ਦਿਹਾੜੀ 700 ਕਰਨ ਦੀ ਗੱਲ ਨਹੀਂ ਸੀ।
ਜੀ।
ਉਦੋਂ ਵੀ ਜਿਹੜਾ ਆਦੀਵਾਸੀਆਂ ਦੀ ਪੰਜਵੀਂ ਸੂਚੀ ਨੂੰ ਲਾਗੂ ਕਰਨ ਦੀ ਗੱਲ ਨਹੀਂ ਸੀ।
ਠੀਕ ਹੈ ਜੀ।
ਉਦੋਂ ਸਿਰਫ ਇਹ ਸੀਗੀ ਕਿ ਜਿਹੜਾ ਮਤਲਬ ਤਿੰਨ ਕਾਨੂੰਨ ਕਾਰਪੋਰੇਟਾਂ ਨੂੰ ਉਹਨਾਂ ਦੇ ਹਿੱਤ ਦੇ, ਜਾਣੀ ਕਿ ਖੇਤੀ ਜਿਹੜੀ ਹੈ, ਖੇਤ ਕੰਟਰੈਕਟ ਫਾਰਮਿੰਗ ਜਾਂ ਜੋ ਕੁਝ ਵੀ ਹੈ, ਉਹ ਜਿਹੜਾ ਇੱਕ ਵੱਖਰੀ ਬਲਾ ਗਲ ਪਾਈ ਸੀ ਨਾ, ਉਹਨੂੰ ਰੱਦ ਕਰਨ ਵਾਸਤੇ ਇੱਕ ਮਿਨੀਮਮ ਪ੍ਰੋਗਰਾਮਾਂ ਦੇ ਉੱਤੇ ਏਕਤਾ ਬਣੀ।
ਜੀ। ਠੀਕ ਹੈ ਜੀ। ਉਹ ਜਿਹੜਾ ਜੀ ਉਹ ਵੀ ਕਹਿ ਲਓ ਕਿ ਕਿਸਾਨਾਂ ਦੇ ਹੱਕ ਦੀ ਗੱਲ ਸੀਗੀ ਤਾਂ ਕਿਸਾਨ ਇਕੱਠੇ ਹੋਏ, ਲੇਕਿਨ ਹੁਣ ਜਿਹੜੇ ਤੁਸੀਂ ਡਿਮਾਂਡ ਦੀ ਗੱਲ ਕਰ ਰਹੇ ਹੋ, 12 ਗੱਲਾਂ ਕਰ ਰਹੇ ਹੋ ਕਿ ਸਾਡੀਆਂ ਮੰਗਾਂ ਨੇ, ਤੇ ਇਹ ਵੀ ਤਾਂ ਫਾਰਮਰਸ ਦੀ ਭਲਾਈ ਲਈ ਹੈ, ਤੇ ਫਿਰ ਬਾਕੀ ਯੂਨੀਅਨਸ ਨੂੰ ਜਿਹੜੀਆਂ ਨਹੀਂ ਨਾਲ ਰਲ ਰਹੀਆਂ ਤੁਹਾਡੇ, ਉਹਨਾਂ ਨੂੰ ਇਸ ਤੋਂ ਕੀ ਪ੍ਰੋਬਲਮ ਹੋ ਸਕਦੀ? ਮੇਨਲੀ ਤਾਂ ਹੁਣ ਆਪਾਂ MSP ਤੇ ਡਿਮਾਂਡ ਕਰ ਰਹੇ ਹਾਂ, ਉਸ ਲਈ ਆਪਾਂ ਸੰਘਰਸ਼ ਕਰਨ ਦੀ ਵੀ ਗੱਲ ਕਰ ਰਹੇ ਹਾਂ ਤੇ ਦਿੱਲੀ ਕੂਚ ਦੀ ਦੁਬਾਰਾ ਗੱਲ ਕਰ ਰਹੇ ਹਾਂ, ਤੇ ਉਸ ਤੇ ਕਿਉਂ ਨਹੀਂ ਫਿਰ ਸਾਥ ਦੇ ਰਹੇ?
ਇਹਦਾ ਜਵਾਬ ਤਾਂ ਹੁਣ ਅਸਲ 'ਚ ਉਹੀ ਜਥੇਬੰਦੀਆਂ ਦੇ ਸਕਦੀਆਂ ਨਾ ਵੀ ਜਦੋਂ 12 ਮੰਗਾਂ ਦੇ ਉੱਤੇ ਅਸੀਂ ਲੜ ਰਹੇ ਹਾਂ ਤਾਂ ਉਹਨਾਂ ਨੂੰ ਚਾਹੀਦਾ ਤਾਂ ਇਹ ਸੀਗਾ ਕਿ ਉਹ ਸਾਫ਼ ਗੱਲ ਕਰਦੇ ਕਿ ਠੀਕ ਹੈ ਜੀ, ਅਸੀਂ ਉਦੋਂ ਨਹੀਂ ਚੱਲ ਸਕੇ, ਅਸੀਂ ਅੱਜ ਨਾਲ ਆ ਤੁਹਾਡੇ ਜਿਹੜੀ ਗੱਲ ਉਹ ਖੇਤੀ ਖਰੜੇ ਦੀ ਕਰ ਰਹੇ ਆ ਵਿੱਚ, ਤੇ ਖੇਤੀ ਖਰੜੇ ਦੇ ਉੱਤੇ ਲੜਨ ਨੂੰ ਆਪਾਂ ਕਿਹੜਾ ਨਹੀਂ, ਆਪਾਂ ਵੀ ਤਾਂ ਲੜ ਰਹੇ ਆ ਨਾ, ਅਸੀਂ ਕਿਹੜਾ ਖੇਤੀ ਖਰੜਾ ਵੱਖਰਾ ਰੱਖਿਆ ਕਿਤੇ।
ਠੀਕ ਹੈ ਜੀ, ਜੀ। ਜੀ, ਜੀ।
ਹੁਣ ਉਹ ਇੱਕ ਸ਼ਰਤ ਲਾ ਰਹੇ ਆ ਜਿੱਦ ਨੇ ਕਿ ਖੇਤੀ ਖਰੜੇ ਨੂੰ ਪਹਿਲੇ ਨੰਬਰ ਤੇ ਰੱਖਿਆ ਜਾਵੇ।
ਜੀ ਜੀ।
ਹੁਣ ਅਸੀਂ ਜਿਹੜਾ ਡਰਾਫਟ ਇੱਕ ਸਾਲ ਜਿਹਦੇ ਤੇ ਮੀਟਿੰਗਾਂ ਹੋ ਚੁੱਕੀਆਂ, ਜਿਹਦੇ ਤੇ ਇੰਨੀ ਚਰਚਾ ਹੋ ਚੁੱਕੀ ਕਿ ਸਾਡੀਆਂ ਆਹ 12 ਮੰਗਾਂ ਨੇ, ਪਲੱਸ 13ਵੀਂ ਵਿੱਚ ਜਿਹੜਾ ਇਹਨਾਂ ਨੇ ਸਾਡੇ ਤੇ ਤਸ਼ੱਦਦ ਕੀਤਾ ਬੀਜੇਪੀ ਸਰਕਾਰ ਹਰਿਆਣੇ ਦੀ ਨੇ, ਉਹਨੂੰ ਵਿੱਚ ਪਾਇਆ।
ਜੀ।
ਹੁਣ ਉਹਦੇ ਚੋਂ ਅਸੀਂ ਚੱਕ ਕੇ ਤੇ ਮੂਹਰਲੇ ਪਾਸੇ ਇੱਕ ਖੇਤੀ ਖਰੜਾ ਵੀ ਕਰ ਦਈਏ ਜਿਹੜਾ ਕਿ ਅਜੇ ਕਾਨੂੰਨ ਵੀ ਨਹੀਂ ਬਣਿਆ।
ਜੀ, ਜੀ।
ਹੁਣ ਅਸੀਂ ਕਿਹਾ ਕਿ ਲੜ ਲਾਂਗੇ ਉਹ ਤੇ ਵੀ, ਆਹ 12 ਬਣਾ ਲਈਏ, ਫਿਰ ਉਹ ਤੇ ਵੀ ਅਸੀਂ ਤੁਹਾਡੇ ਨਾਲ ਹੀ ਆ।
ਜੀ,
ਫਿਰ ਉਹ ਗੱਲ ਕਰਦੇ ਆ ਉਹਦੇ ਵਿੱਚ ਧਰਮ ਨਿਰਪੱਖਤਾ ਦੀ।
ਜੀ।
ਯਾਰ ਹੁਣ ਅਸੀਂ ਧਰਮ ਨੂੰ ਲਾਂਭੇ ਰੱਖ ਕੇ ਕਿਵੇਂ ਲੜੀਏ?
ਠੀਕ ਹੈ ਜੀ।
ਧਰਮ ਦਾ ਨਿਸ਼ਾਨ ਯਾਰ ਸਾਡਾ ਮੂਹਰੇ ਹੀ ਰਿਹਾ।
ਠੀਕ ਹੈ ਜੀ।
ਫਿਰ ਵਿੱਚ ਉਹਨਾਂ ਦੀ ਗੱਲ ਆ ਜਾਂਦੀ ਹੈ ਕਿ ਤੁਸੀਂ ਕਮੇਟੀ ਆਪਾਂ ਬਣਾ ਲਈਏ ਤੇ ਕਮੇਟੀ ਦੇ ਵਿੱਚ ਏਦਾਂ ਕਰੀਏ ਵੀ ਬਰਾਬਰ ਬਰਾਬਰ ਆਪਾਂ ਆਗੂ ਲੈ ਲਈਏ।
ਜੀ, ਠੀਕ ਹੈ ਜੀ।
ਯਾਰ ਜਿਹੜਾ ਬੰਦਾ 100% ਸਾਡੀਆਂ ਮੰਗਾਂ ਨਾਲ ਸਹਿਮਤ ਨਹੀਂ, 100% ਸਾਡੇ ਨਾਲ ਬੈਠ ਕੇ ਲੜ ਨਹੀਂ ਰਿਹਾ ਹੁਣ ਮੰਨ ਲਓ 4 ਬੰਦੇ ਉਹਨਾਂ ਦੇ ਲੈ ਲਈਏ, 4 ਅਸੀਂ ਲੈ ਲਈਏ, ਉਹ ਤਾਂ ਕੱਲ ਨੂੰ ਮੀਟਿੰਗ ਦੇ ਵਿੱਚ ਬੈਠੇ ਵੀ ਫਿਰ ਧੱਕੇ ਨਾਲ ਫਿਰ ਜੋ ਮਰਜ਼ੀ, ਫਿਰ ਗੱਲ ਫਿਰ ਉੱਥੇ ਆ ਜਾਂਦੀ ਹੈ।
ਠੀਕ ਹੈ ਜੀ, ਜੀ, ਠੀਕ ਹੈ ਜੀ, ਠੀਕ ਹੈ।
ਤੇ ਜਿਵੇਂ ਉਹ ਸਰਕਾਰ ਦੇ ਫੇਵਰ 'ਚ ਚੱਲਣ ਵਾਲੀ ਗੱਲ ਹੈ, ਮੈਂ ਸਾਫ਼ ਕਹਿੰਦਾ।
ਉਹ ਜਰਾ ਜੀ ਇੱਕ ਗੱਲ ਇੱਥੇ ਤੁਸੀਂ ਕਲੈਰੀਫਾਈ ਕਰੋ ਕਿ ਕਿੰਨੀ ਹੁਣ ਜਿਹੜੇ ਸੈਂਟਰ ਦੇ ਅਗੇਂਸਟ ਆਪਣੀ ਮੁਹਿੰਮ ਚੱਲ ਗਈ, ਈਵਨ ਇਹ ਵੀ ਪੰਧੇਰ ਹੋਣਾ ਵੱਲੋਂ ਐਲਾਨ ਕੀਤਾ ਗਿਆ ਸੀਗਾ ਜੇ ਕਹਿੰਦੇ ਕਿ ਹੁਣ ਜਿਹੜੀ ਅਗਲੀ ਮੀਟਿੰਗ ਆ ਉਹ 'ਚ ਕੋਈ ਨਤੀਜਾ ਨਾ ਨਿਕਲੇ ਤੇ ਦਿੱਲੀ ਕੂਚ ਕਰਾਂਗੇ, ਤੇ ਕਿੰਨੀਆਂ ਕੁ ਹੁਣ ਜਥੇਬੰਦੀਆਂ, ਕਿਸਾਨੀ ਜਥੇਬੰਦੀਆਂ ਹੱਕ ਨੇ ਕਿ MSP ਦੀ ਲੜਾਈ ਲੜਨ ਲਈ ਦਿੱਲੀ ਕੂਚ ਵੀ ਕਰਾਂਗੇ, ਕਿੰਨੀਆਂ ਹਲੇ ਨਹੀਂ ਹੈਗੀਆਂ ਕਿ ਨਹੀਂ ਅਸੀਂ ਤੁਹਾਡਾ ਸਾਥ ਨਹੀਂ ਦਿੰਦੇ?
ਦੇਖੋ, ਇਹ ਜਿਹੜੇ ਫੈਸਲੇ ਹੁੰਦੇ ਆ ਨਾ ਦਿੱਲੀ ਕੂਚ ਵਾਲੇ, ਤੁਹਾਨੂੰ ਪਤਾ ਹੈ ਕਿ ਦਿੱਲੀ ਕੂਚ ਵਾਲੀ ਗੱਲ, ਕੂਚ ਤਾਂ ਕਰ ਲਿਆ ਤੇ ਇਸ ਤੋਂ ਆਪਣਾ ਕੰਕਰੀਟ ਦੀਆਂ ਕੰਧਾਂ ਕੱਢ ਕੇ ਤੇ ਰੋਕ ਕੇ ਤੇ ਅੱਗੋਂ ਗੋਲੀਆਂ ਚਲਾਈਆਂ ਜਾਂਦੀਆਂ। ਜਦੋਂ ਵੀ ਉੱਥੋਂ ਪਹਿਲਾਂ ਵੀ 3 ਵੇਰਾਂ ਉੱਥੋਂ ਅੱਗੇ ਜਾਣ ਦਾ ਯਤਨ ਕੀਤਾ, 4 ਵੇਰਾਂ, ਤੇ ਉਹ ਮਤਲਬ ਅੱਗੇ ਨਹੀਂ ਜਾਣ ਦਿੱਤਾ, ਅੱਥਰੂ ਗੈਸ ਵਗੈਰਾ ਜਾਂ ਜੋ ਕੁਝ ਵੀ ਉੱਥੇ ਸਾਰਾ ਕੁਝ ਹੋਇਆ ਹਨਾ।
ਜੀ ਜੀ।
ਇਹ ਤਾਂ ਸਿਰਫ ਇੱਕ ਹੈਗਾ ਰੋਸ ਵਜੋਂ ਵੀ ਠੀਕ ਹੈ ਯਾਰ ਅਸੀਂ ਅੱਗੇ ਜਾਵਾਂਗੇ, ਤੁਸੀਂ ਮਾਰਨਾ ਮਾਰ ਦਿਓ ਯਾਰ, ਤੁਸੀਂ ਇੱਕ ਨੂੰ ਮਾਰਨਾ, ਚੌਂ ਨੂੰ ਮਾਰਨਾ, ਜਿੰਨਿਆਂ ਨੂੰ ਮਾਰਨਾ ਤੁਸੀਂ ਮਾਰ ਦਿਓ ਹਨਾ। ਤੇ ਸੋ ਸਹਿਮਤ ਤਾਂ ਸਿਰਫ ਇਹਦੇ ਨਾਲ, ਦੇਖੋ ਜੇ ਆਪਾਂ ਗੱਲ ਕਰਦੇ ਹਾਂ ਦੋ ਫੋਰਮ ਜਿਹੜੇ ਆਪਾਂ ਲੜ ਰਹੇ ਹਾਂ ਉਹੀ ਹੈ ਨਾ ਬਾਕੀ ਜਿਹੜੇ ਪਿੱਛੇ ਬੈਠੇ ਉਹ ਤਾਂ ਜਦੋਂ ਸਾਡੇ ਕਿਸੇ ਪ੍ਰੋਗਰਾਮ ਤਾਲਮੇਲ ਦੇ ਪ੍ਰੋਗਰਾਮ ਦੇ ਉੱਤੇ ਵੀ ਅਜੇ ਤੱਕ ਸਹਿਮਤੀ ਨਹੀਂ ਬਣ ਰਹੀ।
ਜੀ।
ਮਾਹਲ ਸਾਹਿਬ, ਤੁਸੀਂ ਇੱਕ ਸੋਚੋ ਨਾ, ਇੱਕ ਹੁੰਦੀ ਹੈ ਮੈਕਸੀਮਮ ਏਕਤਾ, ਇੱਕ ਹੁੰਦੀ ਹੈ ਮਿਨੀਮਮ ਪ੍ਰੋਗਰਾਮਾਂ ਤੇ ਏਕਤਾ, ਇੱਕ ਹੁੰਦੀ ਹੈ ਤਾਲਮੇਲ ਦੇ ਪ੍ਰੋਗਰਾਮਾਂ ਦੇ ਉੱਤੇ ਏਕਤਾ। ਜੇਕਰ ਅਜੇ ਤੱਕ ਤਾਲਮੇਲ ਦੇ ਪ੍ਰੋਗਰਾਮਾਂ ਦੇ ਉੱਤੇ ਵੀ ਏਕਤਾ ਨਹੀਂ ਬਣ ਚੁੱਕੀ, ਤਾਂ ਫਿਰ ਤੁਸੀਂ ਉਹਨਾਂ ਦੀ ਮਨਸ਼ਾ ਜਿਹੜੀ ਹੈ ਉਹਨੂੰ ਸਮਝ ਸਕਦੇ ਹੋ ਨਾ ਵੀ ਫਿਰ ਉਹ ਮੀਟਿੰਗਾਂ ਕਿਉਂ ਕਰ ਰਹੇ ਨੇ। ਮੈਨੂੰ ਇਹ ਗੱਲ ਦੀ ਸਮਝ ਨਹੀਂ ਆ ਰਹੀ।
ਗੁਜਰਾਲ ਜੀ, ਤੁਹਾਨੂੰ ਨਹੀਂ ਲੱਗਦਾ ਜੇ ਇਦਾਂ ਏਕਤਾ ਨਹੀਂ ਬਣ ਪਾ ਰਹੀ ਜਾਂ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਨਾਲ ਜੋ ਆਪਾਂ ਹੱਕੀ ਜੰਗ ਲੜ ਰਹੇ ਹਾਂ, ਉਹ ਸਰਕਾਰਾਂ ਇਸ ਗੱਲ ਦਾ ਫਾਇਦਾ ਲੈ ਸਕਦੀਆਂ ਨੇ ਤੇ ਆਪਣੀ ਜੋ ਡਿਮਾਂਡਾਂ ਉਹ ਤਾਂ ਵਿੱਚੇ ਰਹਿ ਜਾਣਗੀਆਂ?
ਦੇਖੋ, ਜਿਹੜਾ ਡੱਲੇਵਾਲ ਸਾਹਿਬ ਦਾ ਮਰਨ ਵਰਤਨ ਹੈ ਜੀ, ਉਹ ਨਿਕਲਿਆ ਹੀ ਇਸੇ ਬਖੇੜੇ ਚੋਂ ਆ। ਜੇਕਰ ਪ੍ਰੋਪਰ ਏਕਤਾ ਹੋਵੇ ਤਾਂ ਫਿਰ ਆਗੂਆਂ ਨੂੰ ਐਡੇ ਤਗੜੇ ਫੈਸਲੇ ਲੈਣ ਦੀ ਲੋੜ ਨਹੀਂ ਹੁੰਦੀ। ਜਦੋਂ ਆਪਣੇ ਕਰਾਹੇ ਪਏ ਹੋਣ ਤੇ ਫਿਰ ਸਰਕਾਰਾਂ ਤਾਂ ਪਹਿਲਾਂ ਹੀ ਸਖਤ ਨੇ। ਸੋ ਇਸੇ ਕਰਕੇ ਫਿਰ ਜਿਹੜਾ ਸੀ ਉਹ ਉਹਨਾਂ ਫੋਰਮਾਂ ਨੇ ਫੈਸਲਾ ਲੈ ਕੇ ਤੇ ਡੱਲੇਵਾਲ ਸਾਹਿਬ ਜਿਹੜਾ ਫਿਰ ਆਪਣੀ ਜਾਨ ਦੀ ਬਾਜੀ ਵੀ ਬੈਠ ਗਏ ਕਿ ਤੁਸੀਂ ਫਿਰ ਮਾਰਨਾ ਤਾਂ ਸਾਨੂੰ ਹੈਗਾ ਹੀ ਹੈ।
ਠੀਕ ਹੈ ਜੀ।
ਤੇ ਕੋਈ ਗੱਲ ਨਹੀਂ, ਅਸੀਂ ਮਰਨ ਲਈ ਤਿਆਰ ਹਾਂ। ਸੀਰੀਅਲ ਵਾਈਜ਼ ਅਸੀਂ ਆਗੂਆਂ ਦੇ ਨਾਂ ਦਿੱਤੇ ਆ, ਉਹ ਸਾਰੇ ਜਿਹੜੇ ਉਹ ਮਰਨ ਲਈ ਤਿਆਰ ਨੇ ਕਿ ਅਸੀਂ ਤਾਂ ਮਰਾਂਗੇ।
ਤੁਹਾਨੂੰ ਫਿਰ ਲੱਗਦਾ ਕਿ ਜਿਹੜੀ ਇਹ ਚਲੋ ਆਪਣੀ ਡਿਮਾਂਡਾਂ ਤਾਂ ਲੱਗ ਰਹੀਆਂ, ਕੁਝ ਆਪਣਾ ਹੁਣ ਤੁਸੀਂ ਕਹਿ ਵੀ ਰਹੇ ਹੋ ਕਿ ਦੋ ਆਪਣੇ ਜੋ ਫੋਰਮ ਇਕੱਠੇ ਨੇ, ਲੜਾਈ ਲਗਾਤਾਰ ਲੜ ਵੀ ਰਹੇ ਆ, ਕਿਹੜੇ ਬਾਕੀ ਯੂਨੀਅਨਸ ਰਹਿ ਗਈਆਂ ਨੇ ਪਿੱਛੇ, ਫੋਰਮ ਰਹਿ ਗਏ ਨੇ, ਉਹ ਸਰਕਾਰ ਦੇ ਨਾਲ ਹੀ ਕਿਤੇ ਨਾ ਕਿਤੇ ਰਲੇ ਹੋਏ ਨੇ, ਇਸ ਕਰਕੇ ਹੀ ਸਰਕਾਰ ਨੂੰ ਫਾਇਦਾ ਪਹੁੰਚਾਉਣ ਲਈ ਤੁਹਾਡੇ ਨਾਲ ਨਹੀਂ ਆ ਰਹੇ?
ਦੇਖੋ, ਇਨਡਾਇਰੈਕਟਲੀ ਡਾਇਰੈਕਟਲੀ ਮੈਂ ਚਲੋ ਇਹ ਗੱਲ ਨਾ ਕਵਾਂ, ਪਰ ਗੱਲ ਤਾਂ ਕੋਈ ਨੇੜੇ ਤੇੜੇ ਹੀ ਹੈ ਨਾ ਵੀ ਜਦੋਂ ਅਸੀਂ ਸਾਰਾ ਕੁਝ ਵੇਖਦੇ ਹਾਂ, ਮੈਂ ਜਿਹੜੀ ਪਹਿਲਾਂ ਗੱਲ ਕਹਿ ਚੁੱਕਾ ਕਿ ਦੇਖੋ, ਅਸੀਂ ਸਿੱਧਾ ਇਸ ਵੇਲੇ ਵੱਡੇ ਪੱਧਰ ਤੇ ਲੜਾਈ ਲੜ ਰਹੇ ਹਾਂ, ਆਗੂ ਮਰਨ ਲਈ ਬੈਠਾ, ਔਰ ਇਸ ਵੇਲੇ ਤਾਂ ਸਾਫ਼ ਚਾਹੀਦਾ ਹੈ ਵੀ ਉਹ ਮੈਦਾਨ ਤੇ ਆਉਣ ਵੀ ਠੀਕ ਹੈ ਯਾਰ, ਅਸੀਂ ਨਾਲ ਆ, ਸਾਡੀਆਂ ਮੰਗਾਂ ਨੇ। ਜਿਹੜੀ ਕੋਈ ਗੱਲ ਆ, ਕੱਲ ਨੂੰ ਕੋਈ ਵਲਛਲ ਇਹਨਾਂ ਦੇ ਕੋਈ ਹੈਗੇ ਤੇ ਆਹ ਚੀਜ਼ਾਂ ਦੇ ਉੱਤੇ ਲੜਨਾ ਚਾਹੀਦਾ ਵਾ, ਜੇ ਤੇ ਉਹ ਤੋਂ ਫਿਰ ਅਸੀਂ ਪਿੱਛੇ ਹਟਾਂਗੇ ਫਿਰ ਤਾਂ ਗੱਲ ਹੋਈ ਨਾ।
ਠੀਕ ਹੈ ਜੀ। ਤੁਸੀਂ ਇਹ ਵੀ ਦੱਸ ਦਿਓ ਜੀ ਕਿਹੜੀ ਕਿਹੜੀ ਯੂਨੀਅਨਸ ਹੁਣ ਆਪਣੇ ਨਾਲ ਨੇ ਤੇ ਕਿਹੜੀ ਕਿਹੜੀਆਂ ਅਲੱਗ ਹੈ ਤੇ ਕਿਹੜੀ ਕਿਹੜੀ ਬੇਸਿਕਲੀ ਪ੍ਰੋਟੈਸਟ ਦੇ ਵਿੱਚ ਅੱਗੇ ਇੱਕ ਸੈਂਟਰ ਦੇ ਜੋ MSP demand ਆ ਜਾਂ ਬਾਕੀ ਆਪਣੀ 11 ਹੋਰ ਡਿਮਾਂਡਾਂ ਨੇ ਉਹਦੇ ਨਾਲ ਖੜੀਆਂ ਨੇ ਤੇ ਅਲੱਗ ਨੇ?
ਜਥੇਬੰਦੀਆਂ ਨਾ ਇਸ ਵੇਲੇ ਚੱਲ ਰਹੇ ਤਿੰਨ ਫੋਰਮ
ਜੀ।
SKM non political
ਜੀ,
Kisan ਮਜ਼ਦੂਰ ਮੋਰਚਾ, Kisan ਮਜ਼ਦੂਰ ਮੋਰਚੇ ਦੇ ਵਿੱਚ ਵੀ ਪੰਜਾਬ ਦੀਆਂ 10 ਤੇ ਬਾਕੀ ਪੂਰੇ ਭਾਰਤ ਦੇ ਵਿੱਚੋਂ ਉਹਨਾਂ ਦੇ ਨਾਲ ਵੀ ਜਥੇਬੰਦੀਆਂ। ਇਸੇ ਤਰ੍ਹਾਂ ਸੰਯੁਕਤ Kisan ਮੋਰਚਾ ਗੈਰ ਰਾਜਨੀਤਿਕ, ਇਹਦੇ ਚ 14 ਪੰਜਾਬ ਚੋਂ ਔਰ ਬਾਕੀ ਪੂਰੇ ਭਾਰਤ ਦੇ ਵਿੱਚੋਂ, ਜਿਵੇਂ ਤਾਮਿਲਨਾਡੂ, ਕਰਨਾਟਕਾ, ਮਹਾਰਾਸ਼ਟਰ, ਰਾਜਸਥਾਨ, ਗੁਜਰਾਤ, ਤੁਹਾਡਾ ਆਪਣਾ ਕੀ ਕਹਿੰਦੇ ਨੇ, ਹਰਿਆਣਾ, ਯੂਪੀ ਵਗੈਰਾ, ਇਹ ਸਾਰਿਆਂ ਤੋਂ ਜਿਹੜੀਆਂ ਨੇ ਜਥੇਬੰਦੀਆਂ ਨਾਲ ਨੇ।
ਠੀਕ ਹੈ ਜੀ, ਠੀਕ ਹੈ ਜੀ,
ਤੀਸਰਾ ਫੋਰਮ ਆ ਗਿਆ, ਇਹ ਦੋ ਫੋਰਮ ਤਾਂ ਲੜ ਰਹੇ।
ਠੀਕ ਹੈ ਜੀ।
KMM ਤੇ SKM non political.
ਠੀਕ ਹੈ ਜੀ।
ਤੇ SKM ਜਿਹੜਾ ਹੁਣ ਆਪਣੇ ਆਪ ਨੂੰ ਪੁਰਾਣਾ ਬਾਦਸ਼ਾਹ ਸਮਝਦਾ ਵੀ ਮੈਂ ਤਾਂ ਵੀ ਕਿਸਾਨੀ ਮੋਰਚੇ ਦੇ ਵਾਰਸ ਹੀ ਅਸੀਂ ਆ ਤੇ ਲੜਦੇ ਹੀ ਅਸੀਂ ਆ ਤੇ ਮਨਾਉਂਦੇ ਹੀ ਅਸੀਂ ਆ ਤੇ ਉਹ ਤਾਂ ਫਿਰ ਇਸ ਵੇਲੇ ਜਿਹੜੀ ਇਹ ਮੁੱਖ ਲੜਾਈ ਆ, ਉਹਦੇ ਵਿੱਚੋਂ ਮੈਂ ਅੱਜ ਦੀ ਤਰੀਕ ਤੱਕ ਤੇ ਕਹੂੰਗਾ ਕਿ ਬਿਲਕੁਲ ਹਾਸ਼ੀਏ ਦੇ ਵਿੱਚ।
ਜੀ। ਠੀਕ ਹੈ ਜੀ। ਤੇ ਤੁਸੀਂ ਉਜਵਲ ਜੀ, ਜਾਂਦੇ ਜਾਂਦੇ ਸੰਗਤਾਂ ਨੂੰ, ਪੂਰੇ ਜੋ ਸਾਨੂੰ ਸੁਣ ਰਹੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ ਤਾਂ ਕਿ ਜੋ ਤੁਹਾਡੀ ਲੜਾਈ ਹੈ ਉਹ ਸਕਸੈਸਫੁਲ ਹੋ ਸਕੇ ਤੇ ਉਸ ਲਈ ਉਹ ਕੀ ਤੁਹਾਡਾ ਸਾਥ ਦੇ ਸਕਦੇ ਨੇ?
ਦੇਖੋ, ਮੈਂ ਇਹ ਗੱਲ ਕਹਿੰਦਾ ਕਿ ਆਗੂਆਂ 'ਚ ਕਮਜ਼ੋਰੀਆਂ ਹੋ ਸਕਦੀਆਂ
ਜੀ।
ਇਹ ਸਮੇਂ-ਸਮੇਂ ਦੇ ਉੱਤੇ ਹੁੰਦਾ ਆ ਹਮੇਸ਼ਾ। ਜਦੋਂ ਵੀ ਕੋਈ ਮੂਵਮੈਂਟ, ਕੋਈ ਵੀ ਲੜਾਈ ਹੁੰਦੀ ਆ, ਉਹਦੇ 'ਚ ਆਗੂ ਕਈ ਵਾਰੀ ਜਿਹੜਾ ਨਾ ਉਹ ਸਲਿੱਪ ਹੋ ਜਾਂਦੇ ਹੁੰਦੇ ਆ।
ਜੀ।
ਲੇਕਿਨ ਲੜਾਈਆਂ ਕੌਮ ਦੀਆਂ ਹੁੰਦੀਆਂ, ਲੜਾਈਆਂ ਕਿੱਤੇ ਦੀਆਂ ਹੁੰਦੀਆਂ, ਲੜਾਈਆਂ ਜਿਹੜੀਆਂ ਨੇ ਉਹ ਲੋਕਾਂ ਦੀਆਂ ਹੁੰਦੀਆਂ। ਇਹ ਵੀ ਜਿਹੜੀ ਲੜਾਈ ਲੜੀ ਜਾ ਰਹੀ ਹੈ, ਇਹ ਕਿੱਤੇ ਦੀ ਲੜਾਈ ਹੈ, ਕਿਸਾਨਾਂ ਦੀ ਲੜਾਈ ਹੈ, ਮੰਗਾਂ ਜਾਇਜ਼ ਨੇ।
ਜੀ।
ਔਰ ਕਿਸਾਨਾਂ ਨੂੰ ਕਿਸਾਨ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਆਪਣੀ ਲੜਾਈ ਜਿਹੜੀ ਹੈ ਲੜਨ ਵਾਸਤੇ ਜਿਹੜੇ ਕਿਸਾਨ ਹੱਲਾ ਮੋਰਚੇ ਦਾ ਹਿੱਸਾ ਨਹੀਂ ਬਣੇ, ਉਹ ਮੋਰਚੇ ਦਾ ਹਿੱਸਾ ਬਣਨ
ਠੀਕ ਹੈ ਜੀ, ਜੀ,
ਤਾਂ ਜੋ ਆਪਾਂ ਜਲਦੀ ਇਸ ਲੜਾਈ ਦੇ ਵਿੱਚ ਜਿੱਤ ਦਰਜ ਕਰੀਏ।
ਠੀਕ। ਭੋਜਰਾਜ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਕ ਸਾਹਿਬ।
ਜੀ, ਜਿਵੇਂ ਤੁਸੀਂ ਹੁਣੇ ਸੀਨੀਅਰ ਫਾਰਮਰ ਲੀਡਰ ਨੂੰ ਸੁਣਿਆ, ਉਹਨਾਂ ਵੱਲੋਂ ਕਿਹਾ ਗਿਆ ਕਿ ਮੀਟਿੰਗਾਂ ਜ਼ਰੂਰ ਬੁਲਾਈਆਂ ਗਈਆਂ ਨੇ, ਲੇਕਿਨ ਹੱਲੇ ਕੋਈ ਏਕਤਾ ਬਣੀ ਨਹੀਂ ਹੈ। ਉਹਨਾਂ ਦੱਸ ਰਹੇ ਸਨ ਕਿ ਮਕਸਦ ਸਿਰਫ ਇਹੀ ਹੈ ਕਿ ਸਾਰੀਆਂ ਯੂਨਿਟੀਆਂ ਜੋ 66 ਕਹਿ ਲਓ ਫਾਰਮਰ ਯੂਨੀਅਨਸ ਨੇ, ਤਿੰਨ ਫਾਰਮਰ ਦੇ ਅੰਡਰ ਹੋ ਕੇ ਇਕੱਠੇ ਰਲ ਰਹੇ ਨੇ ਤੇ ਸਾਰੀਆਂ ਇਕੱਠੀਆਂ ਹੋ ਜਾਣ ਤਾਂ ਕਿ ਸੈਂਟਰ ਨੂੰ ਦੁਬਾਰਾ ਮਜਬੂਰ ਕੀਤਾ ਜਾ ਸਕੇ ਅਤੇ ਜੋ ਉਹਨਾਂ ਦੀਆਂ 12 ਮੰਗਾਂ ਨੇ, ਜਿਸ ਵਿੱਚ MSP ਨੂੰ ਲਾਗੂ ਕਰਨ ਵਿੱਚ ਇੱਕ ਮਹੱਤਵਪੂਰਨ ਮੰਗ ਹੈ, ਉਸ ਨੂੰ ਸਰਕਾਰ ਨੂੰ ਫੋਰਸ ਕੀਤਾ ਜਾਵੇ ਤੇ ਉਸ ਨੂੰ ਜਲਦ ਤੋਂ ਜਲਦ ਇੰਪਲੀਮੈਂਟ ਕਰ ਦਿੱਤਾ ਜਾਵੇ। ਤਾਂ ਆਉਣ ਵਾਲੇ ਸਮਿਆਂ ਵਿੱਚ ਇਹ ਮੀਟਿੰਗਾਂ ਵੀ ਜਾਰੀ ਰਹਿਣਗੀਆਂ ਤੇ ਸੈਂਟਰ ਨਾਲ ਵੀ ਆਉਣ ਵਾਲੇ ਸਮਿਆਂ ਵਿੱਚ ਮੀਟਿੰਗ ਹੈ ਤੇ ਜੋ ਉਸ ਵੀ ਇਸ ਪੂਰੇ ਮੁੱਦੇ ਵਿੱਚ ਕੀ ਬਣਦਾ, ਤੁਹਾਨੂੰ ਸਾਰੀ ਜਾਣਕਾਰੀ ਦਿੰਦਾ ਰਹਾਂਗੇ। ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।